ਦੇਖੋ, ਲੋਕਾਂ ਨੇ ਪਹਿਲਾਂ ਅਕਾਲੀ ਦਲ ਦਾ ਰਾਜ ਵੇਖਿਆ, ਫਿਰ ਪੰਜ ਸਾਲ ਕਾਂਗਰਸ ਦਾ ਵੇਖਿਆ, ਹੁਣ ਚਾਰ ਸਾਲ ਇਹਨਾਂ ਦਾ ਵੇਖਿਆ। ਨੌ ਸਾਲ ਕੋਈ ਕੰਮ ਹੀ ਨਹੀਂ ਹੋਇਆ ਪਿੰਡ 'ਚ। ਜੇ ਮੈਂ ਦੱਸਿਆ ਕਿ ਮੈਂ ਗਿਆਰਾਂ ਗ੍ਰਿਡ ਲਵਾਏ ਆ, ਗ੍ਰਿਡ ਲਵਾਏ ਇਸ ਹਲਕੇ 'ਚ, ਹੁਣ ਨੌ ਸਾਲਾਂ 'ਚ ਇੱਕ ਵੀ ਨਹੀਂ ਲੱਗਿਆ। ਕਾਂਗੜ ਵੀ ਬਿਜਲੀ ਮੰਤਰੀ ਸੀ, ਨਹੀਂ ਲੱਗਿਆ ਕੋਈ। ਗ੍ਰਿਡਾਂ ਦੀ ਲੋੜ ਹੁੰਦੀ ਹੈ, ਉਹ ਵਿੱਚ ਹਰ ਚੀਜ਼ਾਂ ਨੇ, ਚਾਹੇ ਸੜਕਾਂ ਨੇ, ਚਾਹੇ ਸਕੂਲ ਨੇ, ਚਾਹੇ ਹਸਪਤਾਲ ਨੇ, ਚਾਹੇ ਕਾਫੀ ਚੀਜ਼ਾਂ। ਚਲੋ ਸੜਕਾਂ ਬਣ ਗਈਆਂ, ਰਿਪੇਅਰ ਕਰਨੀਆਂ ਹੁੰਦੀਆਂ ਨੇ। ਮੇਰਾ ਮਤਲਬ ਉਹਨਾਂ ਸਰਕਾਰਾਂ ਨੇ ਨੌ ਸਾਲ ਕੱਖ ਹੀ ਨਹੀਂ ਭੰਨ ਕੇ ਦੂਹਰਾ ਕਰਿਆ, ਕੋਈ ਕੰਮ ਹੀ ਨਹੀਂ ਕਰਿਆ, ਨਾ ਪਿੰਡ ਦਾ ਨਾ ਸ਼ਹਿਰ ਦਾ। ਸੋ ਇਸ ਕਰਕੇ ਹੁਣ ਇਹ ਜਿਹੜੀਆਂ ਚੋਣਾਂ ਆਈਆਂ ਨੇ, ਪੇਂਡੂ ਚੋਣਾਂ ਨੇ ਰੋਜ਼, ਇਹਦੇ ਨਾਲ ਪਤਾ ਵੀ ਲੱਗਣਾ ਗਾਹਾਂ ਕੀ ਹੋਣਾ। ਹੁਣ ਲੋਕਾਂ ਦਾ ਬਾਹਰਲੇ ਮੁਲਕ 'ਚ ਵੀ ਮੇਰੀ ਵੀਹ ਤੀਹ ਬੰਦਿਆਂ ਨਾਲ ਰੋਜ਼ ਗੱਲ ਹੁੰਦੀ ਹੈ, ਬਾਹਰ ਵੀ ਬਹੁਤ ਵੱਡੀ ਤਬਦੀਲੀ ਹੈ। ਸਾਰੇ ਹੁਣ ਕਹਿੰਦੇ ਗਲਤੀ ਕਰ ਬੈਠੇ, ਜਿੰਨੇ ਨੌਜਵਾਨ ਬੱਚੇ ਉਹ ਕਹਿੰਦੇ ਹੁਣ ਆਵਾਂਗੇ ਵੀ, ਅਕਾਲੀ ਦਲ ਨੂੰ ਜਿਤਾਵਾਂਗੇ ਵੀ, ਅਕਾਲੀ ਦਲ ਹੀ ਗੁਜ਼ਾਰਾ ਹੈ, ਔਰ ਹੈ ਨਹੀਂ ਅਸੀਂ ਗਲਤੀ ਕਰ ਬੈਠੇ। ਸੋ ਇੱਥੇ ਵੀ ਹੁਣ ਇਹੀ ਸਥਿਤੀ ਹੈਗੀ ਹੈ। ਸੋ ਬਹੁਤ ਸੋਹਣੇ ਇਕੱਠ ਹੋ ਰਹੇ ਆ ਸਾਰੇ ਪਿੰਡਾਂ ਦੇ ਵਿੱਚ ਹੀ। ਅਸੀਂ ਤਾਂ ਜਿਹੜਾ ਰਾ- ਰਾਮਪੁਰੇ ਫੂਲ ਦੇ ਵਿੱਚ ਤ- ਬਲਾਕ ਸੰਮਤੀ ਹੈ ਸਾਡੀ ਫੂਲ, ਅਠਾਰਾਂ ਸੀਟਾਂ ਉਹਦੀਆਂ ਨੇ ਤੇ ਇੱਕ ਸੀਟ, ਦੋ ਸੀਟਾਂ ਸਾਡੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ। ਜ਼ਿਲ੍ਹੇ ਪ੍ਰੀਸ਼ਦ ਦੀਆਂ ਦੋਨੇ ਅਸੀਂ ਵੱਡੇ ਮਾਰਜਨ ਨਾਲ ਜਿੱਤਾਂਗੇ। ਸਾਨੂੰ ਪਤਾ ਲੱਗ ਗਿਆ ਸਾਰਾ ਪਿੰਡਾਂ 'ਚ ਫਿਰਦਿਆਂ ਨੂੰ, ਵੱਡੇ ਮਾਰਜਨ ਨਾਲ ਜਿੱਤਾਂਗੇ। ਬਲਾਕ ਸੰਮਤੀ ਦੀਆਂ ਵੀ ਘੱਟੋ ਘੱਟ ਬਾਰਾਂ ਤੇਰਾਂ ਸੀਟਾਂ ਅਸੀਂ ਆਰਾਮ ਨਾਲ ਜਿੱਤਾਂਗੇ।
ਦੋ ਹਜ਼ਾਰ ਸਤਾਈ ਨੂੰ ਲੈ ਕੇ ਕੀ ਵਿਜ਼ਨ ਲੱਗਦੇ ਪਾਰਟੀ?
ਦੋ ਹਜ਼ਾਰ ਸਤਾਈ ਚ ਸੌ ਪਰਸੈਂਟ ਅਕਾਲੀ ਦਲ ਦੀ ਸਰਕਾਰ ਬਣੇਗੀ, ਸੌ ਪਰਸੈਂਟ ਅਕਾਲੀ ਦਲ ਦੀ ਸਰਕਾਰ ਬਣੇਗੀ। ਹੁਣ ਤੁਹਾਨੂੰ ਦੱਸਿਆ ਵੀ ਵੇਖ ਲਿਆ ਲੋਕਾਂ ਨੇ, ਕਾਂਗਰਸ ਦੀ ਤਾਂ ਆਪ 'ਚ ਹੀ ਲੜਾਈ ਬਹੁਤ ਜ਼ਿਆਦਾ ਹੈ। ਆਪ ਨੂੰ ਲੋਕਾਂ ਨੇ ਮਤਲਬ ਨਹੀਂ ਹੈਗਾ ਵੀ ਆਪ ਦਾ ਤਾਂ ਜਿਹੜਾ ਹੈਗਾ ਵੀ ਕੋਈ ਇਹ ਤਾਂ ਹੁਣ ਖਤਮ ਹੋ ਗਿਆ ਕੰਮ, ਇਹ ਤਾਂ ਹਵਾ ਦੇ ਬੁੱਲੇ ਨੂੰ ਆਏ ਸੀ ਉਵੇਂ ਲੰਘ ਗਏ, ਮੁੜ ਕੇ ਨਹੀਂ ਕਦੇ ਇਹਨਾਂ ਨੂੰ ਲੋਕ ਪੰਜਾਬ ਦੇ ਵੋਟਾਂ ਪਾਉਣਗੇ, ਕਦੇ ਵੀ ਨਹੀਂ ਪਾਉਣਗੇ।
ਮੈਂ ਆਪ ਦੀ ਕੋਆਰਡੀਨੇਟਰ ਰਹੀ ਹਾਂ ਜੀ ਪਹਿਲਾਂ ਹਲਕੇ ਦੀ, ਹੁਣ ਮੈਂ ਸ਼ਾਮਲ ਹੋਈ ਹਾਂ ਅਕਾਲੀ ਦਲ ਦੇ ਵਿੱਚ।
ਕੀ ਕਾਰਨ ਰਹੇ ਤੁਹਾਡੇ ਤੁਸੀਂ ਅਕਾਲੀ ਦਲ ਮੁੜ ਤੋਂ ਜੁਆਇਨ ਕਰੇ?
ਸਰ, ਕਾਰਨ ਇਹ ਰਿਹਾ ਵਲੰਟੀਅਰ ਦੁਖੀ ਨੇ ਬਹੁਤ ਉਹਨਾਂ ਦੇ ਕੰਮਾਂ ਕਾਰਾਂ ਤੋਂ, ਤੇ ਬਾਕੀ ਜਨਤਾ ਦੇ ਸਾਹਮਣੇ ਹੈ ਜੀ ਸਾਰਾ ਕੁਝ।
ਅਹ ਤੁਸੀਂ ਮੁੜ ਤੋਂ ਅਕਾਲੀ ਦਲ ਜੁਆਇਨ ਕਰਿਆ, ਕੋਈ ਤੁਹਾਨੂੰ ਅਹ ਜਿਵੇਂ ਤੁਸੀਂ ਉਹ ਛੱਡੀ ਆ ਪਾਰਟੀ, ਕੀ ਕਾਰਨ ਕਾਰਨ ਕੀ ਰਹੇ ਪਿੱਛੇ?
ਹਾਂਜੀ ਸਰ। ਕਾਰਨ ਇਹ ਰਹੇ ਜੀ, ਜਿਵੇਂ ਮੈਂ ਹਲਕੇ ਦੇ ਵਿੱਚ ਬਿਆਲੀ ਪਿੰਡ ਹੈ ਜੀ ਮੇਰੇ ਹਲਕੇ ਦੇ ਵਿੱਚ, ਮੈਂ ਸਾਰੇ ਹਲਕੇ ਦੇ ਵਿੱਚ ਪਹਿਲਾਂ ਵਧੀਆ ਕੰਪੇਨ ਕੀਤਾ ਲੇਡੀਜ਼ ਵਿੰਗ ਨਾਲ। ਮੇਰੇ ਮਤਲਬ ਜਿਹੜੇ ਵਲੰਟੀਅਰ ਹੈ ਬਹੁਤ ਦੁਖੀ ਹੈ ਇਸ ਚੀਜ਼ ਤੋਂ, ਲੋਕ ਗਾਲਾਂ ਕੱਢਦੇ ਆ ਜੀ ਬਹੁਤ, ਕਿਸੇ ਦਾ ਕੋਈ ਕੰਮ ਨਹੀਂ ਹੋਇਆ ਜੀ।
ਪਾਰਟੀ ਤੋਂ ਦੁਖੀ ਹੈ ਜਾਂ ਐਮਐਲਏ ਤੋਂ ਦੁਖੀ ਹੈ ਜੀ?
ਨਹੀਂ ਜੀ, ਪਾਰਟੀ ਤੋਂ ਹੀ ਦੁਖੀ ਆ। ਵੈਸੇ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਇਹ ਹੈ ਕਿ ਪਾਰਟੀ ਤੋਂ ਸਾਰੇ ਹੀ ਦੁਖੀ ਹੈ, ਬਟ ਜਿਹੜਾ ਮੇਰੇ ਹਲਕੇ ਦਾ, ਮੈਂ ਇਕੱਲੇ ਹਲਕੇ ਦਾ ਕਹੂੰਗੀ ਕਿ ਮੇਰੇ ਹਲਕੇ ਦੇ ਵਿੱਚ ਐਸਾ ਕੋਈ ਕੰਮ ਨਹੀਂ ਹੋਇਆ ਕਿ ਜਿਹੜਾ ਆਮ ਪਾਰਟੀ ਨੇ ਕੀਤਾ।
ਕੋਈ ਖਾ- ਖਾਸ ਕੰਮ ਤੁਸੀਂ ਲੈ ਕੇ ਗਏ ਹੋ, ਕੋਈ ਨਹੀਂ ਕਰਿਆ ਹੋਵੇ?
ਖਾਸ ਕੰਮ ਮੇਰਾ ਮੇਰਾ ਪਰਸਨਲ ਤਾਂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਿ ਮੈਂ ਉਹਨਾਂ ਕੋਲੇ ਲੈ ਕੇ ਗਈ ਹੋਵਾਂ। ਮੇਰੀ ਜਨਤਾ ਦੇ, ਮੇਰੇ ਲੋਕਾਂ ਦੇ, ਜੋ ਮੇਰੇ ਵਲੰਟੀਅਰ ਦੇ ਨਾਲ ਮੇਰੇ ਵਲੰਟੀਅਰ ਸੀ, ਜਿਹੜੇ ਆਮ ਲੋਕ ਆਮ ਲੋਕਾਂ ਦੇ ਜਿਹੜੇ ਆਮ ਲੋਕਾਂ ਦੇ ਛੋਟੇ ਛੋਟੇ ਕੰਮ ਹੁੰਦੇ ਆ ਜੀ, ਉਹ ਵੀ ਨਹੀਂ ਕੀਤੇ ਉਹਨਾਂ ਨੇ। ਇਸ ਕਰਕੇ ਮੈਂ ਉਹਨਾਂ ਦੇ ਵਿੱਚ ਵਿਚਰਦੀ ਸੀ, ਮੈਂ ਪਿੰਡਾਂ ਦੇ ਵਿੱਚ ਜਾਂਦੀ ਸੀ ਤੇ ਉਹ ਮੈਨੂੰ ਲੋਕ ਗਾਲਾਂ ਕੱਢਦੇ ਸੀ ਵੀ ਅੱਜ ਤੋਂ ਬਾਅਦ ਇੱਥੇ ਨਾ ਆਇਓ ਤੇ ਤੁਸੀਂ ਕੋਈ ਕੰਮ ਨਹੀਂ ਕੀਤਾ।
ਕਿੰਨਾ ਚਿਰ ਕੰਮ ਕੀਤਾ ਆਮ ਪਾਰਟੀ ਨੇ?
ਹਾਂ, ਅਸੀਂ ਚੌਦਾਂ ਤੋਂ ਆਏ ਹਾਂ।
ਚੌਦਾਂ।
ਜ਼ਿਆਦਾ ਅਸੀਂ ਸਾਹਮਣੇ ਮਤਲਬ ਜਦੋਂ ਐਮਐਲਏ ਸਾਹਿਬ ਆਏ ਉਹ ਪੰਜ, ਬਸ ਤਿੰਨ ਚਾਰ ਮਹੀਨੇ ਹੋਏ ਸਰ।
ਕੋਆਰਡੀਨੇਟਰ ਕਦੋਂ ਬਣੇ ਸੀ?
ਪਹਿਲਾਂ ਮੈਂ ਅਹ, ਵਿਧਾਨ ਸਭਾ ਮੈਂਬਰ ਰਹੀ ਹਾਂ ਕਾਫੀ ਚਿਰ, ਫਿਰ ਮੇਰੇ ਕੋਲ ਬਲਾਕ ਪ੍ਰਧਾਨ ਦਾ ਅਹੁਦਾ ਰਿਹਾ ਸਰ।
ਮਤਲਬ ਕੰਮ ਨਹੀਂ ਹੋ ਰਿਹਾ, ਉਹਨਾਂ ਦੇ ਕੰਮਾਂ ਕਾਰਾਂ ਤੋਂ ਦੁਖੀ ਹੋ ਕੇ ਜਨਤਾ ਦੀਆਂ ਗਾਲਾਂ ਅਸੀਂ ਨਹੀਂ ਲੈ ਸਕਦੇ। ਅਸੀਂ ਨਵਾਂ ਬਦਲਾਅ ਚਾਹੁੰਦੇ ਸੀ ਮੈਂ ਸਾਰੇ ਹਲਕੇ ਦੇ ਵਿੱਚ, ਪਰ ਉਹ ਕੁਛ ਐਸਾ ਨਹੀਂ ਹੋਇਆ। ਹੁਣ ਦੁਖੀ ਹੋ ਕੇ ਵਾਪਸ ਅਸੀਂ ਆਪਦੇ ਘਰ ਪਰਤੇ ਹਾਂ ਤੇ ਜਿੰਨੇ ਵੀ ਸ- ਮੇਰੇ ਹਲਕੇ ਦੇ ਵਿੱਚ ਕੰਮ ਹੋਏ ਆ, ਸਾਰੇ ਮਲੂਕਾ ਜੀ ਦੇ ਬੋਲਦੇ ਆ। ਅਸੀਂ ਉਹਨਾਂ ਨਾਲ ਇਹੋ ਜਿਹਾ ਕੋਈ ਕੰਮ ਨਹੀਂ ਕਿ ਜਿਹੜਾ ਆਮ ਪਾਰਟੀ ਨੇ ਕੀਤਾ ਹੋਵੇ। ਝੂਠੇ ਵਾਅਦੇ, ਕਿਸੇ ਦਾ ਕੋਈ ਕੰਮ ਨਹੀਂ ਹੋਇਆ। ਮੈਂ ਆਮ ਪਾਰਟੀ ਦੇ ਵਿੱਚ ਪੰਜ ਹਜ਼ਾਰ ਫੋਰਮ ਭਰ ਚੁੱਕੀ ਹਾਂ ਸਰ, ਹਜ਼ਾਰ ਰੁਪਏ ਵਾਲਾ, ਤੇ ਉਹ ਲੋਕ ਪੰਜ ਹਜ਼ਾਰ ਲੋਕ ਮੇਰੇ ਨਾਲ ਜਿਹੜੇ ਮੈਨੂੰ ਡੇਲੀ ਫੋਨ ਕਰਦੇ ਆ, ਮੈਨੂੰ ਬੋਲਦੇ ਆ ਕਿ ਸਾਨੂੰ ਹਜ਼ਾਰ ਰੁਪਈਆ ਕਦੋਂ ਮਿਲੂਗਾ। ਕਿਤੇ ਕਹਿ ਦਿੰਦੇ ਗਿਆਰਾਂ ਸੌ ਦੇਵਾਂਗੇ, ਬਾਰਾਂ ਸੌ ਦੇਵਾਂਗੇ, ਹੁਣ ਕਹਿੰਦੇ ਤੇਰਾਂ ਸੌ ਦੇਵਾਂਗੇ। ਬਟ ਇਹ ਸਭ ਝੂਠੇ ਵਾਅਦੇ ਕਰਕੇ ਉਹਨਾਂ ਨੇ ਵੋਟਾਂ ਪਵਾਈਆਂ ਤੇ ਜਨਤਾ ਨੂੰ ਬਹੁਤ ਦੁਖੀ ਕੀਤਾ ਜੀ।
ਬਲਾਕ ਸੰਮਤੀ ਚੋਣ ਲੜ ਰਹੇ ਆ ਅਤੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਅਤੇ ਅੱਜ ਮਲੂਕਾ ਸਾਹਿਬ ਆਏ ਸੀਗੇ, ਲੋਕ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੇ ਆ। ਮੈਂ ਉਹਨਾਂ ਦਾ ਸਾਰਿਆਂ ਦਾ ਨਗਰ ਘੰਡਾ ਬੰਨਾ ਵੱਲੋਂ, ਸਮੁੱਚੀ ਜਥੇਬੰਦੀ ਵੱਲੋਂ, ਨਗਰ ਫੂਲੇਵਾਲਾ ਅਤੇ ਸੰਧੂ ਖੁਰਦ ਦਾ ਸਮੁੱਚੀ ਜਥੇਬੰਦੀ ਅਤੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇੱਕ ਅਪੀਲ ਕਰਦੇ ਹਾਂ ਲੋਕਾਂ ਨੂੰ।
ਨਗਰ ਘੰਡਾ ਬੰਨਾ, ਫੂਲੇਵਾਲਾ ਅਤੇ ਸੰਧੂ ਖੁਰਦ ਤਿੰਨਾਂ ਪਿੰਡਾਂ ਨੂੰ ਅਪੀਲ ਕਰਦਾ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਮੇਰੀ ਧਰਮ ਪਤਨੀ ਬੀਬਾ ਵੀਰਪਾਲ ਕੌਰ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਹੈ। ਅਤੇ ਮੈਂ ਪੁਰਜ਼ੋਰ ਅਪੀਲ ਕਰਦਾ ਕਿ ਜੋ ਬਲਾਕ ਸੰਮਤੀ ਚੋਣ ਘੰਡਾ ਬੰਨਾ ਦੇ ਰਹਿੰਦੇ ਕੰਮ ਆ, ਮੈਂ ਪੂਰੇ ਕਰਨ ਦੀ ਪੁਰਜ਼ੋਰ ਕੋਸ਼ਿਸ਼।